ਔਰ ਇਹ ਜੋ ਨਹਿਰ ਦੇ ਸੰਬੰਧ ਦੇ ਵਿੱਚ ਤੁਸੀਂ ਕੁਐਸਚਨ ਕਰ ਰਹੇ ਆ ਕਿ ਕਿਸਾਨਾਂ ਨੂੰ ਕਿੰਨਾ ਕੁ ਨੁਕਸਾਨ ਹੋ ਰਿਹਾ, ਇਹਦੇ ਵਿੱਚ ਸਰ ਜਿਸ ਤਰ੍ਹਾਂ ਅੱਜ ਗਰਮੀ ਟੈਂਪਰੇਚਰ ਤਕਰੀਬਨ ਬਤਾਲੀ ਤਰਤਾਲੀ ਡਿਗਰੀ ਚੱਲ ਰਿਹਾ ਤੇ ਜੋ ਜ਼ਿਆਦਾਤਰ ਕਿਸਾਨ ਜੋ ਆ ਨਹਿਰ ਦੇ ਪਾਣੀ ਦੇ ਉੱਤੇ ਹੀ ਡਿਪੈਂਡਡ ਆ, ਕਿਉਂਕਿ ਜੋ ਪਸ਼ੂਆਂ ਦਾ ਚਾਰਾ, ਵੈਸੇ ਤਾਂ ਅਜੇ ਤੱਕ ਝੋਨਾ ਨਹੀਂ ਲਗਾਇਆ, ਮੂੰਗਫਲੀਆਂ ਦਾ ਵੀ ਅਜੇ ਤੱਕ ਅਜੇ ਪਿਆ ਟਾਈਮ, ਤੋ ਜੋ ਪਸ਼ੂਆਂ ਦਾ ਚਾਰਾ ਰੇਤਲੀ ਜ਼ਮੀਨ ਹੋਣ ਕਰਕੇ ਤੀਜੇ ਚੌਥੇ ਦਿਨ ਪਾਣੀ ਇਹ ਜ਼ਮੀਨ ਮੰਗਦੀ ਆ। ਤੇ ਵੈਸੇ ਤਾਂ ਮਹਿਕਮੇ ਨਾਲ ਅਗਾਹ ਕੀਤਾ ਸੀਗਾ ਕਿ ਇੱਕ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਜੋ ਆ ਸਾਨੂੰ ਅਸੀਂ ਰਿਪੇਅਰਿੰਗ ਵਗੈਰਾ ਕਰਨੀ ਆ। ਉਹਦੇ ਕਰਕੇ ਪਹਿਲਾਂ ਕਿਸਾਨਾਂ ਨੂੰ ਵੈਸੇ ਅਗਾਹ ਕੀਤਾ ਆ ਕਿ ਤੁਸੀਂ ਦਸ ਦਿਨ ਤੱਕ ਆਪਣਾ ਮੈਨੇਜ ਕਰ ਲਓ, ਤੇ ਗਿਆਰਾਂ ਤਰੀਕ ਨੂੰ ਕਹਿੰਦੇ ਅਸੀਂ ਪਾਣੀ ਛੱਡ ਦੇਣਾ, ਤੇ ਅੱਜ ਨੌ ਤਰੀਕ ਆ, ਕੱਲ੍ਹ ਦਾ ਦਿਨ ਹੈਗਾ, ਤਾਂ ਹੋ ਸਕਦਾ ਗਿਆਰਾਂ ਤਰੀਕ ਨੂੰ ਪਾਣੀ ਆ ਜਾਏ ਸਰ।
ਲੇਕਿਨ ਆਉਣ ਵਾਲੇ ਸਮੇਂ 'ਚ ਜੇਕਰ ਕਿਸਾਨਾਂ ਨੂੰ ਜੇਕਰ ਪਾਣੀ ਸਮੇਂ ਸਿਰ ਨਹੀਂ ਮਿਲਦਾ ਤਾਂ ਕਿੰਨਾ ਕੁ ਨੁਕਸਾਨ ਮੰਨਦੇ ਹੋ?
ਅਗਰ ਸਮੇਂ ਸਿਰ ਪਾਣੀ ਨਹੀਂ ਮਿਲਦਾ ਤਾਂ ਬਹੁਤ ਨੁਕਸਾਨ ਹੁੰਦਾ ਕਿਸਾਨਾਂ ਦਾ। ਜਿੱਦਾਂ ਹੁਣ ਝੋਨੇ ਦਾ ਲਵਾਈ ਦਾ ਸੀਜ਼ਨ ਆ ਰਿਹਾ, ਕਿਉਂਕਿ ਝੋਨੇ ਨੂੰ ਤਾਂ ਡੇਲੀ ਪਾਣੀ ਚਾਹੀਦਾ, ਉਹਦੇ ਕਰਕੇ ਫਿਰ ਅਗਰ ਇਸ ਟਾਈਮ ਦੇ ਉੱਤੇ ਨਹਿਰ ਬੰਦ ਕਰਦੇ ਆ ਤਾਂ ਕਿਸਾਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਇਹਦਾ।
ਸਮੱਸਿਆ ਇਹੀ ਆ ਰਹੀਆਂ ਨਹਿਰੀ ਪਾਣੀ ਦੀਆਂ, ਡੈਮਾਂ ਦੇ ਪਾਣੀ ਦੀਆਂ ਆ ਰਹੀਆਂ, ਢੋਲਵੇ ਡੈਮ ਦੀ ਵੀ ਆ ਰਹੀ ਹੈ, ਕੰਢੀ ਕਨਾਲ ਦੀ ਵੀ ਆ ਰਹੀ ਹੈ। ਸਾਡੇ ਸੀ ਐਮ ਸਾਹਿਬ ਕਹਿ ਰਹੇ ਨੇ ਅਸੀਂ ਨਹਿਰੀ ਪਾਣੀ ਦੇਵਾਂਗੇ, ਪਰ ਤੁਹਾਡੇ ਸਾਹਮਣੇ ਖੇਤ ਉੱਦਾਂ ਹੀ ਪਏ, ਪੱਠੇ ਵੀ ਸੁੱਕ ਗਏ ਆ।
ਅਜਿਹੇ ਹਾਲਾਤਾਂ 'ਚ ਜੇਕਰ ਟਾਈਮ ਸਿਰ ਪਾਣੀ ਨਹੀਂ ਮਿਲਦਾ ਤਾਂ ਕਿਸ ਤਰ੍ਹਾਂ ਦਾ ਨੁਕਸਾਨ ਹੋਣ ਦੀ?
ਨੁਕਸਾਨ ਸਾਹਮਣੇ ਹੈ ਜੀ, ਕੁਛ ਨਹੀਂ ਹੋਏਗੀ, ਫਸਲ ਨਹੀਂ ਹੋਈ, ਕੰਢੀ ਏਰੀਆ ਪੈਂਦਾ ਆ, ਠੀਕ ਹੈ ਨਾ।
ਕਿੰਨੇ ਦਿਨ ਹੋ ਗਏ ਪਾਣੀ ਬੰਦ ਨੂੰ?
ਪਾਣੀ ਕੰਢੀ ਕਨਾਲ 'ਚ ਦਸ ਦਿਨ ਹੋ ਗਏ ਬੰਦ, ਢੋਲਵੇ ਡੈਮ ਦਾ ਤਿੰਨ ਮਹੀਨੇ ਤੋਂ ਬੰਦ ਹੈ।
ਕਦੀ ਕੋਈ ਅ- ਉੱਚ ਅਧਿਕਾਰੀਆਂ ਨਾਲ ਗੱਲ ਕੀਤੀ, ਉਹਨਾਂ ਦਾ ਕੀ ਕਹਿਣਾ?
ਬਸ ਇਹੀ ਕਹੀ ਜਾਂਦੇ ਢੋਲਵੇ ਡੈਮ ਵਾਲੇ ਵੀ ਸਾਡੀ ਉੱਥੇ ਕੋਈ ਬਾਲ ਦੀ ਟਿੱਕੀ ਡੇ ਪਈ, ਉਹ ਹੀ ਨਹੀਂ ਚੱਕੀ ਜਾਣ ਡਈ।
ਤੇ ਹੁਣ ਕੀ ਕਿਸ ਤਰ੍ਹਾਂ ਸਮੱਸਿਆ ਨੂੰ ਹੱਲ ਕਰ ਰਹੇ ਹੋ ਤੁਸੀਂ, ਕਿਸ ਤਰ੍ਹਾਂ ਫਿਰ ਚੱਲ ਰਿਹਾ?
ਸਮੱਸਿਆ ਨੂੰ ਆ ਦੇਖ ਲਓ, ਚਾਰ ਭਾਈ ਇਕੱਠੇ ਹੋ ਕੇ ਇਹੀ ਰੋਣਾ ਰੋਣ ਡਏ ਆ, ਠੀਕ ਹੈ ਨਾ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਇਹੀ ਕਰਦੇ ਵੀ ਪਾਣੀ ਚਾਲੂ ਹੋ ਜਾਏ ਜਲਦੀ ਤੋਂ ਜਲਦੀ।
ਤੁਹਾਨੂੰ ਪਤਾ ਹੈ ਵੀ ਕੰਪੈਰੀਟਿਵਲੀ ਜੇ ਥਲਕੇ ਇਲਾਕੇ ਦੇ ਹਿਸਾਬ ਨਾਲ ਦੇਖਿਆ ਜਾਏ ਤਾਂ ਕੰਢੀ ਦੇ ਵਿੱਚ ਤਾਂ ਸ਼ੁਰੂ ਤੋਂ ਪੀ- ਪਾਣੀ ਦੀ ਹੀ ਸਮੱਸਿਆ ਰਹੀ ਹੈ। ਜਿੱਥੇ ਅਸੀਂ ਖੜੇ ਹਾਂ, ਭਾਨੋਵਾਲ ਤੋਂ ਖੰਗਵਾੜੀ ਦਾ ਬਸੀਮਾ, ਠੀਕ ਹੈ ਜੀ, ਬਾਰਡਰ ਹੈ। ਇਸ ਤੋਂ ਅੱਗੇ ਤੁਸੀਂ ਚੱਲ ਜਾਓ ਤਾਂ ਡਰਿੰਕਿੰਗ ਵਾਟਰ ਦੀ ਵੀ ਸਮੱਸਿਆ ਹੈਗੀ ਹੈ ਉੱਪਰ ਜਿੰਨੀ ਕੰਢੀ ਦੀ ਬੈਲਟ ਹੈਗੀ ਹੈ, ਠੀਕ ਹੈ, ਸਾਡੇ ਪੀਣ ਵਾਲਾ ਪਾਣੀ ਹੈ ਅਵੇਲ ਹੋ ਜਾਂਦਾ ਹੈ ਜੀ, ਪਰ ਜਿਹੜੀ ਪਾਣੀ ਦੀ ਸਮੱਸਿਆ ਹੈਗੀ ਇਰੀਗੇਸ਼ਨ ਵਾਲੀ ਤਾਂ ਬਹੁਤ ਜ਼ਿਆਦਾ ਹੈ, ਠੀਕ ਹੈ। ਨਹਿਰ ਦਾ ਪਾਣੀ ਤਾਂ ਕਦੇ ਪੂਰਾ ਹੋਇਆ ਹੀ ਨਹੀਂ, ਔਰ ਮੋਸਟਲੀ ਇਸ ਵਾਰ ਹੀ ਨਹੀਂ, ਹਰ ਵਾਰ ਜਦੋਂ ਇਹ ਸੀਜ਼ਨ ਆਉਂਦਾ ਨਾ ਜਾਂ ਕਿਤੇ ਗਰ ਸਿਆਲ ਦੇ ਵਿੱਚ ਵੀ ਕਣਕ ਦੇ ਪਾਣੀ ਦੀ ਲੋੜ ਹੁੰਦੀ ਹੈ, ਇਹ ਪਾਣੀ ਹਮੇਸ਼ਾ ਨਹੀਂ ਮਿਲੇਗਾ ਤੁਹਾਨੂੰ, ਠੀਕ ਹੈ ਜੀ। ਹੁਣ ਤੁਸੀਂ ਦੇਖ ਲਓ ਕਿ ਨਹਿਰ ਬੰਦ ਪਈ ਹੈਗੀ ਹੈ, ਹੁਣ ਇਹਨਾਂ ਐਕਸਕਿਊਜ਼ ਬਣਾਉਣੇ ਸੌ ਬਣਾ ਦੇਣਾ, ਕਹਿੰਦੇ ਨੇ ਨਹਿਰ ਸਾਫ਼ ਕਰਨੀ ਹੈ ਜੀ, ਉਹਦੇ ਵਿੱਚੋਂ ਕੀ ਕਰਨਾ, ਪੰਦਰਾਂ ਵੀਹ ਦਿਨ ਲਗਾ ਦੇਗੇ, ਪੰਦਰਾਂ ਵੀਹ ਦਿਨ ਤੋਂ ਬਾਅਦ ਸਾਡੀ ਜਿਹੜੀ ਸੋਹਣੀ ਸੀ ਫਸਲ ਉਹ ਤਾਂ ਗਈ ਆਈ, ਲੋਕਾਂ ਦੇ ਪੱਠੇ ਸੁੱਕ ਗਏ ਹੈ, ਠੀਕ ਹੈ। ਝੋਨੇ ਦੀ ਕਿਸੇ ਨੇ ਪਨੀਰੀ ਨੂੰ ਪਾਣੀ ਲਗਾਉਣਾ ਹੁੰਦਾ, ਪਸ਼ੂਆਂ ਨੂੰ ਪੀਣ ਲਈ ਪਾਣੀ ਨਹੀਂ ਹੁੰਦਾ, ਕਈ ਕੁਛ ਕਿੰਨੀਆਂ ਪ੍ਰੋਬਲਮਸ ਆ ਰਹੀਆਂ ਨੇ, ਤੁਸੀਂ ਦੇਖਦੇ ਪਏ ਆ। ਤੁਸੀਂ ਇੱਧਰ ਬੇਸ਼ੱਕ ਦੀ ਆ ਵੀਡੀਓ ਲੈ ਕੇ ਦੇਖ ਲਓ ਕਿੱਦਾਂ ਦੀ ਰੁੱਖੀ ਜ਼ਮੀਨ ਪਈ ਹੈ, ਇੱਕ ਪਾਸੇ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਟਿਊਬਵੈੱਲਾਂ ਦੇ ਪਾਣੀ ਨਹੀਂ ਦਿੱਤੇ ਜਾਣ, ਬਹੁਤ ਚੰਗੀ ਗੱਲ ਹੈ, ਜ਼ਮੀਨ ਚੋਂ ਪਾਣੀ ਨਿਕਲਦਾ, ਪਰ ਕਮ ਸੇ ਕਮ ਇਹ ਪਾਣੀ ਤਾਂ ਅਵੇਲੇਬਲ ਕਰਾ ਦੇਣ ਨਾ। ਮਿਸਯੂਜ਼ ਤਾਂ ਪਾਣੀ ਦਾ ਨਹੀਂ ਹੋਣਾ ਚਾਹੀਦਾ, ਪਰ ਜ਼ਰੂਰਤ ਮੁਤਾਬਕ ਤਾਂ ਦਿੱਤਾ ਜਾਏ, ਠੀਕ ਹੈ ਨਾ? ਇਹਦੇ ਲਈ ਗਵਰਨਮੈਂਟ ਚੰਗੀ ਪਲਾਨ ਕਰੇ ਕਿ ਸਾਡੀ ਨਹਿਰ ਦਾ ਤੇ ਜਿਹੜਾ ਹੈ ਹੀ ਹੈ, ਇਹਦੇ ਤੋਂ ਅਫਸਰ ਸਾਹਿਬਾਨ ਤੇ ਜਲਦੀ ਤੋਂ ਕਰਕੇ ਇਹਨੂੰ ਨਹਿਰ ਨੂੰ ਪਾਣੀ ਕਰਕੇ ਸਪਲਾਈ ਕਰਨ ਦੀ ਕੋਸ਼ਿਸ਼ ਕਰਨ।
ਡੈਮ ਦੀਆਂ ਲਾਈਨਾਂ ਵੀ ਕਲੀਅਰ ਨਹੀਂ ਕੀਤੀਆਂ ਇਹਨਾਂ ਨੇ।
ਬੇਨਤੀ ਕਰ ਸਕਦੇ ਹਾਂ ਅਸੀਂ ਤੁਹਾਡੇ ਚੈਨਲ ਦੁਆਰਾ। ਤੁਹਾਡਾ ਬਹੁਤ ਧੰਨਵਾਦ ਤੁਸੀਂ ਇੱਥੇ।